ਜ਼ਰੂਰੀ ਆ। ਜਿੰਨਾ ਚਿਰ ਤੁਸੀਂ ਗੁਰੂ ਦਾ ਸਤਿਕਾਰ ਬਹਾਲ ਨਾ ਕੀਤਾ, ਓਨਾ ਚਿਰ ਪੰਥ ਦਾ ਕੁਝ ਸਵਾਰਿਆ ਨਹੀਂ ਜਾ ਸਕਦਾ। ਗੁਰੂ ਦਾ ਸਤਿਕਾਰ ਛੱਡ ਕੇ, ਮੈਨੂੰ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਪੱਤਰਕਾਰ ਵੀਰ ਮਿਲੇ ਆ, ਉਹ ਹੁਕਮ ਕਰਦੇ ਆ, ਕਹਿੰਦੇ ਜਿਹੜਾ ਉਹ ਕਿਸੇ ਸਾਧ ਦਾ ਰੌਲਾ ਪਿਆ ਏ ਬੱਚਿਆਂ ਦੇ ਸ਼ੋਸ਼ਣ ਵਾਲਾ, ਸ਼ਾਇਦ ਉਹ ਕਿਸੇ ਸੰਪਰਦਾ, ਸ਼ਾਇਦ ਨਾਨਕਸਰ ਦੇ ਸੰਪਰਦਾ ਦਾ ਰੌਲਾ ਪਿਆ ਵਾ, ਮੇਰੇ ਧਿਆਨ 'ਚ ਨਹੀਂ ਗੱਲ, ਪਰ ਉਹਨਾਂ ਦੇ ਦੱਸਣ ਮੁਤਾਬਕ ਇਹਦਾ ਕਾਰਨ ਉਹ ਲੋਕ ਨਹੀਂ ਜਿਹੜੇ ਕੁਕਰਮ ਕਰਦੇ ਆ, ਇਹਦਾ ਕਾਰਨ ਅਸੀਂ ਲੋਕ ਆ ਜਿਹੜੇ ਉਹਨਾਂ ਦੇ ਡੇਰਿਆਂ ਦੇ ਉੱਤੇ ਜਾਂਦੇ ਆ। ਜਦੋਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ, ਸੱਚੇ ਸਤਿਗੁਰੂ ਨੂੰ ਛੱਡ ਕੇ ਤੇ ਕੱਚੇ ਗੁਰੂਆਂ ਦੇ ਲੜ ਲੱਗੋਗੇ, ਜਿਨ੍ਹਾਂ ਦੇ ਆਪਦੇ ਪੱਲੇ ਕੁਝ ਨਹੀਂ, ਜਿਹੜੇ ਖੁਦ ਹੀ ਕੱਚੇ ਆ, ਤੇ ਉਹਨਾਂ ਨੇ ਤੁਹਾਡਾ ਕੀ ਸਵਾਰ ਦੇਣਾ ਹੈ? ਇਹਦੇ 'ਚ ਕਸੂਰਵਾਰ ਆਪਾਂ ਏ। ਜੇ ਅਸੀਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਬਚਨ ਨਾ ਮੰਨੀਏ, ਗੁਰੂ ਦਾ ਬਚਨ ਕੀ ਆ? ਗੁਰੂ ਦਾ ਬਚਨ ਆ ਆਗਿਆ।